ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜੀ ਯੂਰਿਕ ਐਸਿਡ ਕਰਕੇ। ਉਹ ਜਿਵੇਂ ਹੁਣ ਸਰਦੀ ਦਾ ਮੌਸਮ ਹੈ ਜੀ, ਤੇ ਇਹਦੇ ਵਿੱਚ ਇਹ ਤਕਲੀਫ ਭੈਣਾਂ ਨੂੰ ਜੋੜਾਂ ਦਾ ਦਰਦ ਦੀ ਤਕਲੀਫ ਵੱਧ ਜਾਂਦੀ ਹੈ। ਯੂਰੀਆ ਕਹਿ ਦਿੰਦੇ ਆਪਾਂ, ਯੂਰੀਆ ਹੁੰਦੀ ਹੈ ਜਿਨ੍ਹਾਂ ਭੈਣਾਂ ਨੂੰ, ਉਹਨਾਂ ਦੀ ਤਕਲੀਫ ਸਰਦੀ ਦੇ ਵਿੱਚ ਜਦੋਂ ਪੂਰੇ ਦੀ ਹਵਾ ਚੱਲਦੀ ਹੈ ਉਦੋਂ ਵੱਧ ਜਾਂਦੀ ਹੈ ਜੀ। ਤੇ ਇਹ ਤਕਲੀਫ ਸਾਡੇ ਘਰ ਦੇ ਵਿੱਚ ਸਾਡੀ ਮੰਮੀ ਜੀ ਨੂੰ ਸੀ ਜੀ। ਨਹੀਂ, ਅਸੀਂ ਬਹੁਤ ਦੁੱਖ ਹੰਢਾਇਆ ਜੀ, ਮੰਮੀ ਜੀ ਨੂੰ ਸੀ। ਵੈਸੇ ਸਾਨੂੰ ਸ਼ੁਰੂ 'ਚ ਹੀ ਪਤਾ ਲੱਗ ਗਿਆ ਸੀ, ਕੋਈ ਵੀ ਰੋਗ ਹੋਵੇ ਜਦੋਂ ਜੀ ਆਪਾਂ ਉਹਨੂੰ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਛੇਤੀ ਪਤਾ ਲੱਗ ਜਾਂਦਾ, ਛੇਤੀ ਆਪਾਂ ਉਹਦੇ ਇਲਾਜ ਵੱਲ ਭੱਜ ਲੈਂਦੇ ਹਾਂ, ਸਹੀ ਇਲਾਜ ਆਪਾਂ ਨੂੰ ਮਿਲ ਜਾਂਦਾ ਤਾਂ ਆਪਾਂ ਬਹੁਤ ਜਲਦੀ ਠੀਕ ਹੋ ਜਾਂਦੇ ਹਾਂ। ਤੇ ਸਾਡੀ ਮੰਮੀ ਸਿਰਫ 15-20 ਕੁ ਦਿਨਾਂ ਬਾਅਦ ਹੀ ਠੀਕ ਹੋ ਗਏ ਸੀ। 15-20 ਦਿਨ ਦਵਾਈ ਕਰਨ ਨਾਲ ਠੀਕ ਹੋ ਗਏ ਸੀ ਉਹ ਬਿਲਕੁਲ, ਤੇ ਮੁੜ ਕੇ ਉਹਨਾਂ ਨੂੰ ਕਦੀ ਦਿੱਕਤ ਨਹੀਂ ਆਈ ਸੀ। ਪਰ ਉਹਨਾਂ ਨੇ ਮੁੜ ਕੇ ਪਰਹੇਜ਼ ਪੂਰਾ ਰੱਖਿਆ ਜੀ। ਪਰਹੇਜ਼ ਤੁਹਾਨੂੰ ਰੱਖਣਾ ਪਊਗਾ, ਪਰ ਤੁਸੀਂ ਠੀਕ ਬਿਲਕੁਲ ਹੋ ਜਾਓਗੇ। ਦੇਖੋ, ਇਹ ਯੂਰੀਆ ਜਿਹੜੀ ਯੂਰੀਆ ਐਸਿਡ ਹੁੰਦਾ, ਪਹਿਲਾਂ ਤਾਂ ਇਹ ਥੋੜ੍ਹਾ ਹੁੰਦਾ ਜੀ। ਇਹ ਜਿਵੇਂ ਜਿਵੇਂ ਇਹਦੇ ਟਿਸ਼ੂ ਵਧੀ ਜਾਂਦੇ ਆਪਣੇ ਸਰੀਰ ਦੇ ਵਿੱਚ, ਇਹ ਜ਼ਿਆਦਾ ਪਈ ਜਾਂਦਾ, ਫਿਰ ਇਹ ਜੋੜਾਂ 'ਚ ਵਗ ਜਾਂਦਾ। ਜੋੜਾਂ ਦੇ ਵਿੱਚ ਫਿਰ ਕੀ ਹੁੰਦਾ, ਆਪਣੇ ਜੋੜ 'ਚ ਸੋਜ ਆ ਜਾਂਦੀ ਹੈ, ਦਰਦ ਜ਼ਿਆਦਾ ਰਹਿਣ ਲੱਗ ਜਾਂਦਾ। ਹੌਲੀ ਹੌਲੀ ਇਹ ਜੋੜ ਇੱਕ ਗਠੀਆ ਦਾ ਰੂਪ ਲੈ ਲੈਂਦੀ ਹੈ ਜੀ, ਜੋ ਬਹੁਤ ਭਿਆਨਕ ਰੋਗ ਹੁੰਦਾ, ਜਿਹਤੋਂ ਆਪਾਂ ਨਿਕਲਣਾ ਮੁਸ਼ਕਲ ਹੋ ਜਾਂਦਾ। ਜੇ ਆਪਾਂ ਇਹਦਾ ਸ਼ੁਰੂਆਤੀ 'ਚ ਇਹਦਾ ਚੰਗਾ ਇਲਾਜ ਕਰ ਲਈਏ, ਥੋੜ੍ਹੇ ਜਿਹੇ ਪਰਹੇਜ਼ ਨਾਲ ਇਲਾਜ ਕਰ ਲਈਏ, ਤੇ ਫਿਰ ਆਪਾਂ ਜਲਦੀ ਠੀਕ ਹੋ ਜਾਂਦੇ। ਡਾਕਟਰ ਆਪਾਂ ਨੂੰ ਪਰਹੇਜ਼ ਲਈ ਕਹਿ ਦਿੰਦਾ, ਉਹ ਤਾਂ ਆਪਾਂ ਕਰ ਲੈਂਦੇ ਹਾਂ ਜੀ। ਜਦੋਂ ਆਪਾਂ ਖੁਦ ਨੂੰ ਕਰਨਾ ਹੁੰਦਾ ਤੇ ਉਹ ਆਪਾਂ ਨੂੰ ਮੁਸ਼ਕਲ ਹੁੰਦਾ। ਆਪਾਂ 10-15 ਦਿਨ ਤਾਂ ਰੱਖਦੇ, ਉਸ ਤੋਂ ਬਾਅਦ ਆਖਦੇ ਠੀਕ ਨਹੀਂ ਹੋਏ, ਛੱਡੋ ਪਰੇ। ਪਰ ਜਦੋਂ ਵੀ ਆਪਾਂ ਕੋਈ ਦੇਸੀ ਦਵਾਈ ਨਾਲ ਜੁੜਦੇ ਹਾਂ, ਇਹਦਾ ਨਾ ਰਿਜ਼ਲਟ ਥੋੜ੍ਹਾ ਜਿਹਾ ਟਾਈਮ ਬਾਅਦ ਆਉਂਦਾ। ਰਿਜ਼ਲਟ ਇਹਦਾ 100% ਮਿਲਦਾ, ਪਰ ਟਾਈਮ ਨਾਲ ਆਉਂਦਾ ਜੀ, ਜਲਦਬਾਜ਼ੀ ਨਾਲ ਨਹੀਂ ਹੁੰਦਾ। ਹਾਂ, ਜਿਵੇਂ ਹੁਣ ਆਪਾਂ ਕੋਈ ਪੇਨ ਕਿਲਰ, ਕੋਈ ਅੰਗਰੇਜ਼ੀ ਦਵਾਈ ਲੈਂਦੇ ਹਾਂ, ਉਹਦਾ ਤੁਰੰਤ ਰਿਜ਼ਲਟ ਮਿਲਦਾ, ਤਾਂ ਕਰਕੇ ਆਪਾਂ ਅੰਗਰੇਜ਼ੀ ਦਵਾਈਆਂ ਵੱਲ ਜ਼ਿਆਦਾ ਭੱਜਦੇ ਹਾਂ ਤੇ ਇੱਧਰ ਆਪਾਂ ਘੱਟ ਜਾਂਦੇ ਹਾਂ, ਥੋੜ੍ਹਾ ਜਿਹਾ ਆਹੀ ਹੁੰਦਾ ਨਹੀਂ। ਬਾਕੀ ਤੁਸੀਂ ਮੈਂ ਕੌਣ ਆ, ਇਹ ਵੀਡੀਓ ਤੁਸੀਂ ਦੇਖੀ ਹੈ ਵੀ ਮੈਂ ਕੌਣ ਆ, ਕਿੱਥੋਂ ਦੀ ਰਹਿਣ ਵਾਲੀ ਆ, ਤੇ ਮੈਂ ਆਪਦੇ ਬਾਰੇ ਜੋ ਵੀ ਦੱਸਿਆ ਤੁਹਾਨੂੰ, ਇਹ ਤੁਸੀਂ ਮੇਰੇ ਬਾਰੇ ਸੁਣੇ ਹੋ, ਮੇਰੀ ਇਹ ਵੀਡੀਓ ਤੁਸੀਂ ਜ਼ਰੂਰ ਦੇਖੀ ਹੋਣੀ ਹੈ। ਤੇ ਜਿਨ੍ਹਾਂ ਨੇ ਨਹੀਂ ਦੇਖੀ ਤਾਂ ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਮੇਰੀ ਉਹ ਵੀਡੀਓ। ਤੇ ਉਹਦੇ ਵਿੱਚ ਦੇਖੋ ਵੀ ਜੋ ਮੈਂ ਡਾਕਟਰ ਨਾਲ ਅਟੈਚਮੈਂਟ ਸੀ ਮੇਰੀ, ਤੇ ਉਹਨਾਂ ਥਰੂ ਹੀ ਅਸੀਂ ਮੰਮੀ ਦਾ ਇਲਾਜ ਕਰਵਾਇਆ ਸੀ। ਦੇਖੋ, ਉਹ ਹੁਣ ਨਹੀਂ ਰਹੇ, ਉਹ ਮੈਂ ਵੀਡੀਓ ਦੇ ਵਿੱਚ ਵੀ ਕੀਤਾ ਕਿਉਂਕਿ ਕਾਫੀ ਟਾਈਮ ਹੋ ਗਿਆ। ਤੇ ਸਾਡੀ ਮੰਮੀ ਜੀ ਨੂੰ ਇਹ 2004 ਤੇ 5 ਦੇ ਵਿੱਚ ਇਹ ਦਿੱਕਤ ਬਹੁਤ ਆ ਗਈ ਸੀਗੀ ਉਹਨਾਂ ਨੂੰ। ਪਹਿਲਾਂ ਤਾਂ ਸਾਨੂੰ ਐਂ ਹੋ ਗਿਆ ਵੀ ਕਦੇ ਕਦੇ ਹੁੰਦਾ ਸੀ, ਕਿਤੇ 2-2.5 ਮਹੀਨਿਆਂ ਬਾਅਦ, ਮੁੜ ਕੇ ਹੌਲੀ ਹੌਲੀ ਉਹਨਾਂ ਨੂੰ ਮਹੀਨੇ ਡੇਢ ਮਹੀਨੇ ਬਾਅਦ ਦਰਦ ਹੋ ਜਾਂਦਾ। ਉਹਨਾਂ ਦੇ ਚੂਲੇ ਦੇ ਵਿੱਚ ਜ਼ਿਆਦਾ ਦਰਦ ਹੁੰਦਾ ਸੀ, ਹੋਰ ਕਿਸੇ ਜੋੜ ਨੂੰ ਸੀ, ਸਿਰਫ ਚੂਲੇ 'ਚ ਹੀ ਸੀਗਾ। ਢੂਈ ਆਕੜ ਜਾਂਦੀ ਚੂਲਾ ਤੇ ਪਾਸਾ ਵੀ ਨਾ ਲਿਆ ਜਾਂਦਾ ਵੀ ਬਹੁਤ ਜ਼ਿਆਦਾ, ਵੇਖ ਤੁਹਾਨੂੰ ਪਤਾ ਹੀ ਹੁੰਦਾ ਵੀ ਕਿੰਨਾ ਜ਼ਿਆਦਾ ਦਰਦ ਹੁੰਦਾ ਇਹਦਾ। ਤੇ ਫਿਰ ਉਸ ਤੋਂ ਬਾਅਦ ਅਸੀਂ ਜਦੋਂ ਅਸੀਂ ਉਹਨਾਂ ਟੈਸਟ ਕਰਾਏ ਤੇ ਉਹਨਾਂ ਡਾਕਟਰ ਨੇ ਸਾਨੂੰ ਯੂਰਿਕ ਐਸਿਡ ਦੱਸਿਆ, ਤੇ ਫਿਰ ਅਸੀਂ ਉਹਨਾਂ ਕੋਲ ਮੈਂ ਗਈ। ਮੈਂ ਆਖਿਆ ਮੈਂ ਕਰਕੇ ਸਾਡੀ ਮੰਮੀ ਨੂੰ ਵੀ ਅਸੀਂ ਕੋਈ ਦੇਸੀ ਇਲਾਜ ਹੀ ਦੱਸੋ ਵੀ ਜਿਹੜਾ ਉਸ ਚੰਗੀ ਤਰ੍ਹਾਂ ਵੀ ਲੈ ਸਕਣ ਤੇ ਬਿਲਕੁਲ ਠੀਕ ਹੋ ਜਾਣ। ਉਹ ਕਹਿੰਦੇ ਠੀਕ ਹੋ ਜੂ, 100% ਠੀਕ ਹੋ ਜੂ, ਪਰ ਪਰਹੇਜ਼ ਰੱਖਣਾ ਪਊਗਾ। ਜੋ ਦਵਾਈ ਨਾਲ ਉਹ ਬਿਲਕੁਲ ਠੀਕ ਹੋਏ, ਉਹ ਦਵਾਈ ਮੈਂ ਤੁਹਾਨੂੰ ਦੱਸਦੀ ਹਾਂ ਜੀ ਵੀ ਤੁਸੀਂ ਕਿਵੇਂ ਘਰ ਦੇ ਵਿੱਚ ਇਹਦਾ ਇਲਾਜ ਕਰਕੇ ਤੇ ਠੀਕ ਹੋ ਸਕਦੇ ਹੋ। ਪਰ ਇਹ ਇਲਾਜ ਤੁਸੀਂ ਪਰਹੇਜ਼ ਇਹਦਾ ਕਾਫੀ ਲੰਬਾ ਉਹ ਤੁਹਾਨੂੰ ਰੱਖਣਾ ਪਊਗਾ ਜੀ, ਤੇ ਤਾਂ ਕਿ ਤੁਹਾਨੂੰ ਦੁਬਾਰਾ ਇਹ ਕਦੇ ਵੀ ਸ਼ਿਕਾਇਤ ਨਾ ਹੋਵੇ। ਤੇ ਆਪਣੇ ਕਈ ਵਾਰੀ ਇਹ ਬਿਮਾਰੀ ਆਪਾਂ ਨੂੰ ਜੀਨਸ ਤੋਂ ਆ ਜਾਂਦੀ, ਜਿਵੇਂ ਆਪਣੇ ਮਾਂ ਬਾਪ, ਦਾਦਾ ਦਾਦੀ ਘਰ ਦੇ ਵਿੱਚ ਹੋਵੇ ਤੇ ਪੈਦਾਇਸ਼ੀ ਹੋਵੇ ਤੇ ਇਹ ਜ਼ਰੂਰ ਹੁੰਦੀ ਹੈ ਜੀ। ਤੇ ਕਈ ਵਾਰ ਵੈਸੇ ਹੀ ਕੋਈ ਆਪਣੇ ਖਾਣ ਪੀਣ ਨਾਲ ਹੀ ਹੋ ਜਾਂਦਾ ਜੀ, ਕੋਈ ਵਾਰ ਆਪਣਾ ਖਾਣ ਪੀਣ ਦਾ ਕੋਈ ਆਪਣਾ ਰਹਿਣ ਸਹਿਣ ਕੋਈ ਇਸ ਤਰ੍ਹਾਂ ਹੋ ਜਾਂਦਾ ਤੇ ਜਿਹਦੇ ਕਰਕੇ ਇਹਦੇ ਸੈੱਲ ਇਹ ਜ਼ਿਆਦਾ ਬਣ ਜਾਂਦੇ ਆ ਤੇ ਆਪਣੇ ਸਰੀਰ ਦੇ ਉੱਤੇ ਇਹਦਾ ਅਸਰ ਪੈਣਾ ਸ਼ੁਰੂ ਹੋ ਜਾਂਦਾ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੇ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਕੀ ਕੀ ਕੀਤਾ ਸੀ। ਸਾਨੂੰ ਮੈਂ ਸਾਰਾ ਕੁਝ ਡਿਟੇਲ ਦੇ ਵਿੱਚ ਦੱਸੂੰਗੀ, ਤੁਸੀਂ ਉਹ ਜ਼ਰੂਰ ਕਰਨਾ ਜੀ। ਜਦੋਂ ਵੀ ਬੀਜ ਪੈਂਦੇ ਸੀ ਤੇ ਇੱਕ ਚਮਚ ਉਹ ਨਾ ਪਾਣੀ ਦਾ ਗਲਾਸ ਭਰ ਲੈਂਦੇ ਸੀ ਤੇ ਇੱਕ ਚਮਚ ਉਹਦੇ ਵਿੱਚ ਅਜਵਾਇਣ ਭਿਉਂ ਦਿੰਦੇ ਸੀਗੇ। ਸੁਬਾਹ ਉੱਠਣ ਸਾਰ ਖਾਲੀ ਪੇਟ ਉਹ ਜਿਹੜਾ ਪਾਣੀ 'ਚ ਅਜਵਾਇਣ ਭਿਉਂਤੀ ਹੁੰਦੀ ਸੀ, ਉਹ ਪਾਣੀ ਨੂੰ ਉਬਾਲਾ ਦੇ ਲੈਂਦੇ ਸੀਗੇ। ਜੇ ਤਾਂ ਗਰਮੀ ਹੁੰਦੀ ਸੀ ਤਾਂ ਉਵੇਂ ਪਾਣੀ ਛਾਣ ਕੇ ਪੀ ਲੈਂਦੇ ਸੀ। ਜਿਵੇਂ ਹੁਣ ਸਰਦੀ ਦਾ ਮੌਸਮ ਹੈ ਤੇ ਉਦੋਂ ਉਹ ਪਾਣੀ ਨੂੰ ਉਬਾਲਾ ਦੇ ਕੇ ਤੇ ਮੁੜ ਕੇ ਉਸ ਪਾਣੀ ਨੂੰ ਠੰਡਾ ਕਰਕੇ ਛਾਣ ਕੇ ਉਹ ਖਾਲੀ ਪੇਟ ਅਜਵਾਇਣ ਵਾਲਾ ਪਾਣੀ ਉਹਨਾਂ ਨੇ ਪੀਣਾ ਹੀ ਪੀਣਾ ਹੁੰਦਾ ਸੀਗਾ ਜੀ। ਤੇ ਇਹ ਪਾਣੀ ਪੀਂਦੇ ਸੀ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਹੋਰ ਦੱਸਦੀ ਹਾਂ, ਬਸ ਇਹਦੇ ਵਿੱਚ ਕੁਝ ਜ਼ਿਆਦਾ ਨਹੀਂ ਜੀ, ਬਹੁਤ ਥੋੜ੍ਹੀਆਂ ਘੱਟ ਹੀ ਦਵਾਈਆਂ ਤੇ ਹੋਵੋਗੇ ਤੁਸੀਂ 100% ਠੀਕ ਹੋਵੋਗੇ, ਬਹੁਤ ਜਲਦੀ ਤੁਹਾਨੂੰ ਰਿਜ਼ਲਟ ਮਿਲੂਗਾ। ਜੋ ਮੈਂ ਤੁਹਾਨੂੰ ਦਵਾਈਆਂ ਦੱਸੂੰਗੀ, ਇਸ ਤੁਹਾਨੂੰ ਰਿਜ਼ਲਟ ਇਹਦਾ 10 ਕੁ ਦਿਨਾਂ ਦੇ ਵਿੱਚ ਹੀ ਮਿਲ ਜੂਗਾ ਜੀ। ਤੇ ਇਹ ਦਵਾਈਆਂ ਕੋਈ ਜ਼ਿਆਦਾ ਨਹੀਂ, ਤੁਸੀਂ 20-25 ਦਿਨ ਹੀ ਇਸਤੇਮਾਲ ਕਰਨੀ, ਉਸ ਤੋਂ ਬਾਅਦ ਬਿਲਕੁਲ ਛੱਡ ਦਿਓ, ਕਿਉਂਕਿ ਤੁਸੀਂ ਠੀਕ ਹੋ ਜਾਓਗੇ। ਤੇ ਪਰ ਪਰਹੇਜ਼ ਜਿਹੜਾ ਹੋਊਗਾ ਉਹ ਮੈਂ ਤੁਹਾਨੂੰ ਦੱਸੂੰਗੀ, ਉਹ ਤੁਸੀਂ ਲੰਬਾ ਸਮਾਂ ਰੱਖਣਾ ਹੋਊਗਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਇੱਕ ਦੂਜਾ ਜਿਹੜਾ ਪਾਣੀ ਹੈ ਆਪਾਂ ਉਹ ਵੀ ਦੱਸਦੇ ਹਾਂ ਜੀ। ਤੁਸੀਂ ਉਹਦੇ ਵਿੱਚ ਤੁਸੀਂ ਕੀ ਲੈਣਾ ਜੀ, 1 ਲੀਟਰ ਪਾਣੀ ਲੈ ਲੈਣਾ। 1 ਲੀਟਰ ਪਾਣੀ ਲੈ ਕੇ ਉਹਦੇ ਵਿੱਚ ਤੁਸੀਂ ਪਾਉਣਾ ਜੀ ਚਮਚੇ ਦਾ ਚੌਥਾ ਹਿੱਸਾ ਅਜਵਾਇਣ ਦਾ ਪਾਊਡਰ, ਚਮਚੇ ਦਾ ਚੌਥਾ ਹਿੱਸਾ ਅਦਰਕ ਦਾ ਪਾਊਡਰ, ਚਮਚੇ ਦਾ ਚੌਥਾ ਹਿੱਸਾ ਦਾਲਚੀਨੀ ਪਾਊਡਰ। ਸਿਰਫ ਇਹ ਤਿੰਨ ਪਾਊਡਰ ਹੈ। ਤੇ ਚੌਥਾ ਤੁਸੀਂ ਜੀ ਪਾਉਣੀਆਂ ਇਹਦੇ ਵਿੱਚ 4-5 ਹਰੀਆਂ ਇਲਾਇਚੀਆਂ, ਹਰੀ ਇਲਾਇਚੀ ਜਿਹੜੀ ਆਪਾਂ ਇਹਦੇ ਵਿੱਚ ਚਾਹ 'ਚ ਪਾਉਂਦੇ ਹਾਂ, ਉਹ ਇਲਾਇਚੀ ਪਾਉਣੀ ਹੈ ਹਰੀ ਜੀ। ਉਹਦੇ ਵਿੱਚੋਂ ਬੀ ਕੱਢ ਕੇ ਨਾ ਬੀ ਸਿੱਟ ਲੈਣੇ ਇਹਦੇ ਵਿੱਚ। ਅਜਵਾਇਣ, ਅਦਰਕ ਤੇ ਦਾਲਚੀਨੀ ਦਾ ਪਾਊਡਰ, ਇਹ ਜੀ ਤਿੰਨੇ ਚੀਜ਼ਾਂ ਤੁਸੀਂ ਸਾਬਤ ਘਰੇ ਲੈ ਕੇ ਆਉਣੀਆਂ, ਘਰੇ ਲਿਆ ਕੇ ਖੁਦ ਆਪਦੇ ਹੱਥੀਂ ਪੀਸਣੀਆਂ, ਪੀਸੀਆਂ ਹੋਈਆਂ ਮਾਰਕੀਟ ਦੇ ਵਿੱਚੋਂ ਨਹੀਂ ਲੈ ਕੇ ਆਉਣੀਆਂ ਜੀ। ਮੈਕਸੀ ਦੇ ਵਿੱਚ ਤੁਸੀਂ ਬੜੇ ਆਰਾਮ ਨਾਲ ਪੀਸ ਲੈਣੀਆਂ ਇਹ। ਤੇ ਇਹਨਾਂ ਦਾ ਚੌਥਾ ਚੌਥਾ ਹਿੱਸਾ ਅਲੱਗ-ਅਲੱਗ ਪੀਸ ਕੇ ਰੱਖ ਲਿਓ ਤੁਸੀਂ, ਤੇ ਚੌਥਾ ਚੌਥਾ ਹਿੱਸਾ ਤੁਸੀਂ 1 ਲੀਟਰ ਪਾਣੀ ਦੇ ਵਿੱਚ ਪਾ ਲੈਣੀਆਂ ਜੀ, ਤੇ ਤਿੰਨ ਚਾਰ ਇਲਾਇਚੀਆਂ ਦੇ ਬੀ ਕੱਢ ਕੇ ਉਹਦੇ ਬੀ ਪਾ ਲੈਣੇ ਆ। ਉਸ ਤੋਂ ਬਾਅਦ ਇਹ ਪਾਣੀ ਨੂੰ ਤੁਸੀਂ ਉਬਾਲਣਾ। ਇਹ ਪਾਣੀ ਨੂੰ ਜਦੋਂ ਤੁਸੀਂ ਇਹ ਸਾਰਾ ਸਮਾਨ ਪਾਤਾ, ਉਸ ਤੋਂ ਬਾਅਦ 15 ਮਿੰਟ ਲਗਾਤਾਰ ਪਾਣੀ ਉਬਾਲਣਾ। ਠੰਡੇ ਪਾਣੀ ਦੇ ਵਿੱਚ ਇਹ ਸਮਾਨ ਪਾ ਕੇ ਤੁਸੀਂ ਗੈਸ ਤੇ ਧਰ ਦਿਓ, ਫੁੱਲ ਗੈਸ ਛੱਡ ਦਿਓ ਪੂਰੇ, ਤੁਸੀਂ ਵੀ ਕੋਲੇ ਖੜ੍ਹ ਕੇ ਟਾਈਮ ਦੇਖਣਾ, 15 ਮਿੰਟ ਲਈ ਉਬਾਲਣਾ। ਉਸ ਤੋਂ ਬਾਅਦ ਤੁਸੀਂ ਜੀ ਇਹਨੂੰ ਛਾਣ ਲੈਣਾ। ਛਾਣ ਕੇ ਤੁਸੀਂ ਇਹਨੂੰ ਜਾਂ ਤਾਂ ਕੱਚ ਦੇ ਭਾਂਡੇ 'ਚ ਪਾ ਲਿਓ, ਚਾਹੇ ਸਟੀਲ ਦੇ ਭਾਂਡੇ ਦੇ ਵਿੱਚ ਪਾ ਕੇ ਇਹ ਪਾਣੀ ਰੱਖਣਾ। ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਖਾਣਾ ਖਾਣਾ, ਦੋ ਵਾਰੀ ਖਾਂਦੇ ਹੋ, ਚਾਹੇ ਤੁਸੀਂ ਤਿੰਨ ਵਾਰੀ ਖਾਣਾ ਖਾਂਦੇ ਹੋ, ਉਸ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇਹ ਪਾਣੀ ਪੀਣਾ ਹੋਊਗਾ। ਸੁਬਾਹ ਤੁਸੀਂ ਰੋਟੀ ਖਾਂਦੇ, 10 ਵਜੇ ਖਾਂਦੇ, 9 ਵਜੇ ਖਾਂਦੇ, ਉਦੋਂ ਅੱਧਾ ਘੰਟਾ ਪਹਿਲਾਂ ਇਹ ਪਾਣੀ ਪੀ ਲੈਣਾ। ਅੱਧੇ ਘੰਟੇ ਬਾਅਦ ਤੁਸੀਂ ਰੋਟੀ ਖਾਣੀ ਹੈ, ਅੱਧੇ ਘੰਟੇ ਤੋਂ ਪਹਿਲਾਂ ਰੋਟੀ ਨਹੀਂ ਖਾਣੀ ਜੀ। ਇਹ ਨਹੀਂ ਹੈਗਾ ਵੀ ਹੁਣ ਤੁਸੀਂ ਪਾਣੀ ਪੀ ਲਿਆ, 10 ਮਿੰਟਾਂ ਬਾਅਦ ਰੋਟੀ ਖਾ ਲਈ। ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਤੁਸੀਂ ਅੱਧੇ ਘੰਟੇ ਬਾਅਦ ਰੋਟੀ ਖਾਣੀ। ਅੱਧੇ ਘੰਟੇ ਤੋਂ ਪੌਣਾ ਘੰਟਾ, 1 ਘੰਟਾ ਹੋ ਜੇ ਕੋਈ ਗੱਲ ਨਹੀਂ, ਪਰ ਅੱਧੇ ਤੋਂ ਘੱਟ ਬਿਲਕੁਲ ਵੀ ਨਾ ਹੋਵੇ, ਤਾਂ ਕਿ ਪਾਣੀ ਪੂਰਾ ਤੁਹਾਡੇ ਸਰੀਰ ਦੇ ਵਿੱਚ ਅਸਰ ਕਰ ਜੇ। ਜਦੋਂ ਵੀ ਪਾਣੀ ਪੀਤਾ, ਉਸ ਤੋਂ ਬਾਅਦ ਹੀ ਤੁਸੀਂ ਖਾਣਾ ਖਾਓ। ਤੇ ਫਿਰ ਤੁਸੀਂ ਖਾਣਾ ਸੁਬਾਹ ਵੀ ਤੁਸੀਂ ਇਸ ਤਰ੍ਹਾਂ ਕਰਨਾ, ਸ਼ਾਮ ਨੂੰ ਖਾਣਾ ਖਾਂਦੇ ਹੋ, ਸ਼ਾਮ ਨੂੰ ਵੀ ਐਸੇ ਤਰ੍ਹਾਂ ਹੀ ਪਾਣੀ ਪੀਣਾ, ਫਿਰ ਖਾਣਾ ਖਾਣਾ, ਦੁਪਹਿਰ ਨੂੰ ਖਾਂਦੇ ਹੋ, ਦੁਪਹਿਰੇ ਵੀ ਤੁਸੀਂ ਇਸ ਤਰ੍ਹਾਂ ਹੀ ਕਰਨਾ। ਬਾਕੀ ਜੀ ਤੁਸੀਂ ਜਿਹੜੀਆਂ ਮੈਦੇ ਦੀਆਂ ਬਣੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ, ਰਿਫਾਈਨਡ ਤੇਲ ਤੁਸੀਂ ਬਿਲਕੁਲ ਨਹੀਂ ਖਾਣਾ, ਬਿਲਕੁਲ ਵੀ। ਤੁਸੀਂ ਸਰ੍ਹੋਂ ਦੇ ਤੇਲ 'ਚ ਸਬਜ਼ੀ ਬਣਾ ਕੇ ਖਾ ਸਕਦੇ ਹੋ, ਦੇਸੀ ਘਿਓ 'ਚ ਖਾ ਸਕਦੇ, ਪਰ ਰਿਫਾਈਨਡ ਤੇਲ ਦੇ ਵਿੱਚ ਨਹੀਂ ਖਾਣੀ ਜੀ। ਤੇ ਨਾ ਹੀ ਕੋਈ ਤੁਸੀਂ ਜੇ ਤੁਸੀਂ ਵੀ ਆਹ ਆਖੋ ਆਪਾਂ ਵੀ ਅਸੀਂ ਡਾਲਡੇ 'ਚ ਬਣਾ ਲਈਏ, ਉਹ ਨਹੀਂ ਜੀ, ਕੁਛ ਨਹੀਂ ਖਾਣਾ। ਬਸ ਸਿਰਫ ਦੇਸੀ ਘਿਓ ਦੇ ਦੋ ਹੀ ਆਪਸ਼ਨ ਹੈ ਇਹਦੇ ਵਿੱਚ, ਇੱਕ ਤੇਲ ਸਰਸੋਂ ਦਾ ਤੇਲ ਤੇ ਇੱਕ ਦੇਸੀ ਘਿਓ। ਇਹਨਾਂ ਦੋਨਾਂ ਦੇ ਵਿੱਚੋਂ ਸਬਜ਼ੀ ਬਣਾ ਕੇ ਤੁਸੀਂ ਖਾਣੀ ਆ। ਤੇ ਇੱਥੇ ਜੀ ਤੁਸੀਂ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਤੁਸੀਂ ਲਿਖ ਲਓ ਵੀ ਇਹਦੇ ਵਿੱਚ ਕੀ ਕੀ ਨੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਦਾਲ ਨਹੀਂ ਖਾਣੀ, ਮੂੰਗੀ, ਮਾਂਹ, ਮੂੰਗੀ ਮਸਰੀ ਹੋਈ ਤੇ ਛੋਲਿਆਂ ਦੀ ਦਾਲ ਹੋਈ ਤੇ ਰਾਜਮਾਂਹ ਹੋਈ ਤੇ ਆਲੂ ਹੋਏ ਜੀ ਤੇ ਗੋਭੀ ਹੋਈ, ਇਹ ਚੀਜ਼ਾਂ ਤੁਸੀਂ ਬਿਲਕੁਲ ਨਹੀਂ ਖਾਣੀਆਂ। ਚੌਲ ਹੋਏ ਵੀ ਜੋ ਬਾਈ ਵਾਲੀਆਂ ਚੀਜ਼ਾਂ, ਇਹ ਤੁਸੀਂ ਨਹੀਂ ਖਾਣੀਆਂ ਜਿੰਨਾ ਚਿਰ ਤੁਸੀਂ ਇਹ ਪਾਣੀ ਦਾ ਸੇਵਨ ਕਰਦੇ ਹੋ, ਠੀਕ ਹੈ ਨਾ ਜੀ। ਇਹ ਚੀਜ਼ਾਂ ਤੁਸੀਂ ਭੁੱਲ ਕੇ ਵੀ ਨਹੀਂ ਖਾਣੀਆਂ। ਹਰ ਰੋਜ਼ ਤੁਹਾਡੇ 15 ਦਿਨਾਂ ਲਈ ਦੱਸਦੀ ਹਾਂ ਦਵਾਈ ਤੁਹਾਨੂੰ, 15 ਦਿਨ ਤੁਸੀਂ ਇਸ ਤਰ੍ਹਾਂ ਕਰਿਓ, ਤੁਹਾਨੂੰ ਰਿਜ਼ਲਟ ਇਹਦਾ 5-7 ਦਿਨਾਂ 'ਚ ਹੀ ਆ ਜਾਊਗਾ। 15 ਦਿਨਾਂ ਦੇ ਵਿੱਚ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਉਸ ਤੋਂ ਬਾਅਦ ਇਹ ਬੰਦ ਕਰ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਜੀ ਪਪੀਤਾ। ਪਪੀਤੇ ਨੂੰ ਚੀਰ ਕੇ, ਛਿੱਲ ਕੇ ਇੱਕ ਕੌਲੀ ਭਰ ਲੈਣੀ ਹੈ, ਫਾੜੀਆਂ ਕਰਕੇ ਛੋਟੇ, ਜਿਵੇਂ ਜਿਵੇਂ ਤੁਸੀਂ ਖਾਂਦੇ ਹੋ ਕੱਟ ਕੇ ਉਹਨੂੰ। ਇੱਕ ਕੌਲੀ ਤੁਸੀਂ ਰੋਜ਼ ਪਪੀਤੇ ਦੀ ਖਾਣੀ ਹੈ। ਪਪੀਤਾ ਤਾਂ ਜੀ ਇਹਨੂੰ ਜਿਹੜਾ ਯੂਰਿਕ ਐਸਿਡ ਹੈ ਵੜ ਵੜ ਉਹਨੇ ਅੰਦਰੋਂ ਸਿੱਟਦਾ, ਪਪੀਤਾ ਇਹਦੇ ਲਈ ਬਹੁਤ ਰਾਮਬਾਣ ਹੈ। ਤੇ ਪਪੀਤਾ ਤੁਸੀਂ ਜ਼ਰੂਰ ਖਾਣਾ 15 ਦਿਨ ਲਗਾਤਾਰ। ਤੇ ਇੱਕ ਤੁਸੀਂ ਬਸ ਜੋ ਮੈਂ ਤੁਹਾਨੂੰ ਇਹ ਚੀਜ਼ਾਂ ਦੱਸਤੀਆਂ, ਇਹ ਤੁਸੀਂ ਨਹੀਂ ਖਾਣੀਆਂ, ਬਿਲਕੁਲ ਨਹੀਂ ਖਾਣਾ। ਇਹ ਨਾ ਹੋਵੇ ਤੁਸੀਂ ਆਖੋ ਚਲੋ ਅਸੀਂ ਰਿਫਾਈਂਡ 'ਚ ਪਾ ਲਿਆ, ਡਾਲਡੇ 'ਚ ਪਾ ਲਿਆ, ਨਹੀਂ ਜੀ, ਇਹ ਤੁਸੀਂ ਚੀਜ਼ਾਂ ਨਹੀਂ ਖਾਣੀਆਂ। ਜਿਹੜਾ ਇਹ ਅਜਵਾਇਣ ਦਾ ਪਾਣੀ ਬਣਾਉਂਗੇ, ਇਹ ਤੁਸੀਂ ਜੇ ਸ਼ਾਮ ਨੂੰ ਜਦੋਂ ਵੀ ਤੁਸੀਂ ਖਾਣਾ ਖਾ ਲੈਂਦੇ ਹੋ, ਉਸ ਤੋਂ ਬਾਅਦ ਅੱਧਾ ਚਮਚਾ ਤੁਸੀਂ ਅਜਵਾਇਣ ਦਾ ਖਾਣਾ ਹੀ ਖਾਣਾ ਹੈ। ਰੋਟੀ ਖਾਣ ਤੋਂ ਬਾਅਦ ਅੱਧਾ ਚਮਚਾ ਅਜਵਾਇਣ ਦਾ ਤੁਸੀਂ ਮੂੰਹ 'ਚ ਪਾ ਲਓ, ਉਹਨੂੰ ਚੱਬ ਚੱਬ ਕੇ ਖਾਣਾ ਹੈ। ਸੁਬਾਹ ਵੀ ਤੁਸੀਂ ਇਸ ਤਰ੍ਹਾਂ ਕਰਨਾ, ਸ਼ਾਮ ਨੂੰ ਵੀ ਤੁਸੀਂ ਇਸ ਤਰ੍ਹਾਂ ਕਰਨਾ। ਜਿਵੇਂ ਹੁਣ ਸਰਦੀ ਦਾ ਮੌਸਮ ਹੈ ਜੀ, ਉਸ ਟਾਈਮ ਤੁਸੀਂ ਇੱਕ ਮਹੀਨਾ ਰੋਟੀ ਬੰਦ ਕਰਨੀ ਹੋਊਗੀ। ਚਾਹੇ ਤਾਂ ਤੁਸੀਂ ਸ਼ਾਮ ਨੂੰ ਇਹਦੀ ਬਾਜਰੇ ਦੀ ਖਿਚੜੀ ਖਾ ਸਕਦੇ ਆ, ਚਾਹੇ ਤੁਸੀਂ ਬਾਜਰੇ ਦੇ ਆਟੇ ਦੀ ਰੋਟੀ ਖਾ ਸਕਦੇ ਆ। ਬਾਜਰੇ ਦੇ ਆਟੇ ਦੀ ਤੇ ਜਵਾਰ ਦੀ, ਸਿਰਫ ਇਹ ਦੋ ਹੀ ਆਟੇ ਦੱਸੇ ਜੀ। ਦੋਨਾਂ ਆਟਿਆਂ ਚੋਂ ਕਿਸੇ ਦੀ ਵੀ ਰੋਟੀ ਬਣਾ ਕੇ ਖਾ ਸਕਦੇ ਆ, ਚਾਹੇ ਜਵਾਰ ਦੀ ਚਾਹੇ ਬਾਜਰੇ ਦੀ। ਸ਼ਾਮ ਨੂੰ ਖਿਚੜੀ ਖਾਣੀ ਆ ਇੱਕ ਤੁਸੀਂ ਇਹ ਬਾਸ਼ੇ ਖਿਚੜੀ ਸਿਰਫ ਬਾਜਰੇ ਦੀ ਖਾਣੀ ਹੈ ਜੀ, ਹੋਰ ਕਾਸੇ ਦੀ ਨਹੀਂ ਖਾਣੀ ਗੀ। ਇੱਕ ਮਹੀਨਾ ਤੁਹਾਨੂੰ ਇਹ, ਜਿੰਨਾ ਚਿਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਨਾ, ਓਨਾ ਚਿਰ ਤੁਹਾਨੂੰ ਸਰਦੀ ਦੇ ਵਿੱਚ ਇੱਕ ਮਹੀਨਾ ਤੁਹਾਨੂੰ ਇਹ ਬੰਦ ਕਰਨੀ ਪਊਗੀ।
ਇਹ ਤੁਹਾਨੂੰ ਇਸ ਤਰ੍ਹਾਂ ਕਰਨਾ ਪਊਗਾ, ਕਣਕ ਦੀ ਰੋਟੀ ਤੁਹਾਨੂੰ ਬੰਦ ਕਰਨੀ ਪਊਗੀ ਤੇ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਮੁੜ ਕੇ ਯੂਰਿਕ ਐਸਿਡ ਨਹੀਂ ਹੋਣਾ। ਤੇ ਜਿਹੜਾ ਤੁਸੀਂ ਆਹ ਜਵੈਣ ਹੈ, ਜਵੈਣ ਦਾ ਜੇ ਰੋਟੀ ਤੋਂ ਬਾਅਦ ਜਵੈਣ ਤੁਸੀਂ ਹਰ ਵਕਤ, ਜੇ ਤੁਸੀਂ ਠੀਕ ਹੋ ਗਏ ਨਾ ਬਿਲਕੁਲ, ਪਰ ਜਵੈਣ ਤੁਸੀਂ ਕਦੇ ਵੀ ਨਹੀਂ ਖਾਣੀ ਭੁੱਲਣੀ। ਇਹ ਤੁਸੀਂ ਰੋਟੀ ਤੋਂ ਬਾਅਦ ਅੱਧਾ ਚਮਚਾ ਮੂੰਹ 'ਚ ਪਾ ਕੇ ਚੱਬ ਚੱਬ ਕੇ ਜ਼ਰੂਰ ਖਾਣੀ ਹੈ ਜਦੋਂ ਵੀ ਤੁਸੀਂ ਖਾਣਾ ਖਾਓ। ਤੇ ਪਾਣੀ ਤੁਸੀਂ 15 ਦਿਨ ਪੀਣਾ, ਤੁਸੀਂ ਵੇਖੋ ਉਸ ਤੋਂ ਬਾਅਦ ਬਿਲਕੁਲ ਠੀਕ ਹੋਊਗਾ। ਜੇ ਤੁਹਾਨੂੰ ਜ਼ਿਆਦਾ ਹੋਊਗੀ ਦਿੱਕਤ ਵੀ ਤੁਹਾਡਾ ਜੋੜ ਸੁੱਜ ਗਿਆ, ਉਹਦੇ ਵਿੱਚ ਦਰਦ ਜ਼ਿਆਦਾ ਹੋ ਰਿਹਾ, ਤੇ ਉੱਥੇ ਇੱਕ ਮੈਂ ਤੁਹਾਨੂੰ ਤੇਲ ਦੱਸਦੀ ਹਾਂ, ਤੁਸੀਂ ਤੇਲ ਬਣਾ ਲਿਓ ਜੀ। 100 ਗ੍ਰਾਮ ਲੈਣਾ ਜੀ ਅਜਵਾਇਣ ਦਾ ਤੇਲ, 100 ਗ੍ਰਾਮ ਲੈਣਾ ਕਾਲੀ ਮਿਰਚ ਦਾ ਤੇਲ ਤੇ 200 ਗ੍ਰਾਮ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ। ਤਿੰਨੇ ਤਿੰਨ ਤਰ੍ਹਾਂ ਦੇ ਤੇਲ ਆ, ਤਿੰਨੇ ਮਿਕਸ ਕਰ ਲੈਣੇ ਆ। ਤੇ ਜਿਹੜਾ ਜੋੜ ਹੋਊਗਾ ਉਹਦੇ ਉੱਪਰ ਚੰਗੀ ਵੀ ਇਸ ਤਰ੍ਹਾਂ ਵੀ ਆਪਾਂ ਲਾ ਲੈਣਾ, ਜ਼ੋਰ ਜ਼ੋਰ ਦੀ ਮਾਲਿਸ਼ ਨਹੀਂ ਕਰਨੀ, ਹਲਕਾ ਹਲਕਾ ਇਸ ਤਰ੍ਹਾਂ ਚੰਗੀ ਤਰ੍ਹਾਂ ਮਾਲਿਸ਼ ਕਰ ਲੈਣੀ ਵੀ ਹਲਕੇ ਜਿਹੇ ਹੱਥ ਨਾਲ। ਤੇ ਉਸ ਤੋਂ ਬਾਅਦ ਉਸ ਅੰਗ ਨੂੰ ਤੁਸੀਂ ਧੁੱਪ ਲਵਾਓ, ਜਿਵੇਂ ਕੋਈ ਹੱਥ ਹੈ ਨਾ ਵੀ ਇਹਨੂੰ ਇਸ ਤਰ੍ਹਾਂ ਸਿੱਧੇ ਹੱਥ ਨੂੰ ਬਾਹਰ ਕੱਢ ਕੇ ਇਸ ਤਰ੍ਹਾਂ ਧੁੱਪ ਲਵਾਓ, ਇਹਦੇ ਤੋਂ ਕੱਪੜਾ ਨਾ ਰੱਖੋ, ਅੱਧਾ ਘੰਟਾ ਇਹਨੂੰ ਧੁੱਪ ਦੇ ਵਿੱਚ ਰੱਖੋ। ਤੁਸੀਂ ਦੇਖੋਗੇ ਉਸੇ ਦਿਨ ਹੀ ਤੁਹਾਡੇ ਦਰਦ ਤੇ ਸੋਜ ਤੁਹਾਡੀ ਬਿਲਕੁਲ ਖਤਮ ਹੋ ਜੂਗੀ, ਘਟ ਜੂਗੀ ਸੋਜ। ਤੇ ਇਹੀ ਸਭ ਇਹਦਾ ਸਾਨੂੰ ਦੱਸਿਆ ਸੀ। ਵੇਖ ਜਿਹੜੀ ਅਜਵਾਇਣ ਹੁੰਦੀ ਹੈ ਨਾ, ਅਜਵਾਇਣ ਦੇ ਵਿੱਚ ਬਹੁਤ ਤਰ੍ਹਾਂ ਦੇ ਵੀ ਆਪਾਂ ਤੱਤ ਪਾਏ ਜਾਂਦੇ। ਜੇ ਆਪਾਂ ਕਹੀਏ ਜੀ ਅਜਵਾਇਣ ਦੇ ਵਿੱਚ ਪ੍ਰੋਟੀਨ ਵੀ ਹੁੰਦਾ, ਫਾਈਬਰ ਵੀ ਹੁੰਦਾ, ਫਾਸਫੋਰਸ ਵੀ ਹੁੰਦਾ, ਖਣਿਜ, ਕਾਰਬੋਹਾਈਡਰੇਟ, ਕੈਲਸ਼ੀਅਮ, ਆਇਰਨ, ਜਿਹੜੀਆਂ ਚੀਜ਼ਾਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਉਹ ਸਾਰੀਆਂ ਅਜਵਾਇਣ ਦੇ ਵਿੱਚ ਹੁੰਦੀਆਂ। ਅਜਵਾਇਣ ਨੂੰ ਜੇ ਆਪਾਂ ਜ਼ਿੰਦਗੀ ਦਾ ਹਿੱਸਾ ਬਣਾ ਲਈਏ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਜੇ ਤੁਸੀਂ ਦੁੱਧ ਪੀਣਾ ਚਾਹੁੰਦੇ ਆ ਵੀ ਤੁਹਾਨੂੰ ਐਂ ਹੁੰਦਾ ਮੈਂ ਦੁੱਧ ਪੀਵਾਂ, ਕਈ ਭੈਣਾਂ ਹੁੰਦੀਆਂ ਜਿਨ੍ਹਾਂ ਨੂੰ ਦੁੱਧ ਬਿਨਾਂ ਨੀਂਦ ਨਹੀਂ ਆਉਂਦੀ, ਉਹਨਾਂ ਦਾ ਰੂਟੀਨ ਹੁੰਦਾ ਵੀ ਸ਼ਾਮ ਨੂੰ ਦੁੱਧ ਪੀਣਾ ਹੀ ਪੀਣਾ, ਤਾਂ ਤੁਸੀਂ ਖਾਲੀ ਦੁੱਧ ਕਦੇ ਵੀ ਨਹੀਂ ਪੀਣਾ। ਦੁੱਧ ਦੇ ਵਿੱਚ ਅਜਵਾਇਣ ਤੇ ਹਰੀ ਇਲਾਇਚੀ ਤੁਸੀਂ ਜ਼ਰੂਰ ਪਾਉਣੀ ਹੈ। ਅਜਵਾਇਣ ਪਾਉਣੀ ਹੈ, ਚਮਚੇ ਚੌਥਾ ਹਿੱਸਾ ਅਜਵਾਇਣ ਪਾ ਲਓ। ਜੇ ਇੱਕ ਗਲਾਸ ਤੁਸੀਂ ਦੁੱਧ ਦਾ ਗਰਮ ਕਰਦੇ ਹੋ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਹਰੀ ਇਲਾਇਚੀ ਪਾ ਲਓ, ਤੁਸੀਂ ਇਹੀ ਦੁੱਧ ਪੀਓ, ਤੁਸੀਂ ਦੇਖੋਗੇ ਬਹੁਤ ਜਲਦੀ ਤੁਸੀਂ ਠੀਕ ਹੋ ਜਾਓਗੇ। ਇੱਕ ਵਾਰੀ ਠੀਕ ਹੋਏ ਦੁਬਾਰਾ ਇਹ ਨਹੀਂ ਹੈਗਾ ਵੀ ਇਹ ਛੱਡਣ ਤੋਂ ਬਾਅਦ ਤੁਸੀਂ ਦੁਬਾਰਾ ਹੋ ਜਾਓਗੇ, ਨਹੀਂ, ਤੁਸੀਂ ਕਦੇ ਵੀ ਦੁਬਾਰਾ ਨਹੀਂ ਹੁੰਦੇ। ਇਸ ਤਰ੍ਹਾਂ ਪੀਣਾ ਬਸ ਇੰਨਾ ਕੁ ਪਰਹੇਜ਼ ਸੀ। ਇਹ ਪਰਹੇਜ਼ ਜਿਹੜਾ ਮੈਂ ਤੁਹਾਨੂੰ ਦਾਲਾਂ ਦਾ ਪਰਹੇਜ਼ ਦੱਸਿਆ, ਇਹ ਪਰਹੇਜ਼ ਤੁਸੀਂ ਲੰਬਾ ਸਮਾਂ ਰੱਖਣਾ ਜੀ, ਕਮ ਸੇ ਕਮ 6-7 ਮਹੀਨੇ ਤੁਸੀਂ ਪੂਰਾ ਪਰਹੇਜ਼ ਰੱਖਣਾ। ਜੇ ਕਿਸੇ ਟਾਈਮ ਆਪਣੇ ਘਰ ਦੇ ਵਿੱਚ ਸਬਜ਼ੀ ਨਹੀਂ ਹੁੰਦੀ, ਆਪਾਂ ਦਾਲ ਬਣਾਉਂਦੇ ਹਾਂ ਨਾ, ਤੁਸੀਂ ਕੋਸ਼ਿਸ਼ ਕਰੋ ਗੰਢੇ ਦੀ ਚਟਨੀ ਬਣਾ ਕੇ ਖਾ ਲਓ, ਤੁਸੀਂ ਕੋਈ ਚੁੱਬੜਾਂ ਦੀ ਰਾਇਆਂ ਦੀ ਚਟਨੀ ਖਾ ਸਕਦੇ ਹੋ, ਪਰ ਤੁਸੀਂ ਉਹ ਦਾਲ ਭੁੱਲ ਕੇ ਵੀ ਨਹੀਂ ਖਾਣੀ। ਤੁਸੀਂ ਦੇਖੋ ਜੀ ਗੋਲੀ ਇੰਨੀ ਕੁ ਹੁੰਦੀ, ਜੇ ਆਪਾਂ ਆਖ ਕੇ ਚਮਚਾ ਕੁ ਦਾਲ ਦਾ ਲੈ ਲੂੰਗੀ, ਪਰ ਨਹੀਂ ਜੀ, ਗੋਲੀ ਤਾਂ ਉਸ ਤੋਂ ਵੀ ਛੋਟੀ ਹੁੰਦੀ ਹੈ ਜਿਹੜੀ ਆਪਾਂ ਲੈਂਦੇ ਹਾਂ। ਇਹਦੇ ਲਈ ਭੁੱਲ ਕੇ ਵੀ ਆਪਾਂ ਇਹ ਗਲਤੀ ਨਹੀਂ ਕਰਨੀ ਵੀ ਇੰਨੀ ਚੀਜ਼ ਖਾ ਲਓ। ਤੇ ਜਿਹੜਾ ਪਪੀਤਾ, ਇਹਨੂੰ ਵੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਓ। ਇਹਨੂੰ ਤੁਸੀਂ ਹਫ਼ਤੇ ਦੇ ਵਿੱਚ 2 ਵਾਰ ਤੁਸੀਂ ਪਪੀਤਾ ਜ਼ਰੂਰ ਖਾਓ ਜੀ, ਤਾਂ ਕਿ ਤੁਹਾਨੂੰ ਮੁੜ ਕੇ ਇਹ ਪ੍ਰੋਬਲਮ ਆਵੇ ਨਾ। ਸੰਤਰਾ ਤੁਸੀਂ ਕਿੰਨਾ ਮਰਜ਼ੀ ਖਾ ਸਕਦੇ ਹੋ, ਇਹ ਵੀ ਤੁਹਾਡੇ ਅੰਦਰੋਂ ਇਹਦੇ ਗੰਦੇ ਤੱਤ, ਇਹ ਜਿਹੜਾ ਐਸਿਡ ਆਪਾਂ ਨੂੰ ਬਣ ਗਿਆ, ਇਹ ਗੰਦਾ ਐਸਿਡ ਤੁਹਾਡਾ ਬਾਹਰ ਕੱਢੂਗਾ ਪੱਟ ਪੱਟ ਕੇ ਜੀ। ਤੇ ਸੰਤਰਾ ਤੁਸੀਂ ਖਾ ਸਕਦੇ ਹੋ, ਤੁਸੀਂ ਇਹ ਨਾ ਆਖਿਓ ਵੀ ਠੰਡਾ ਸੰਤਰਾ। ਤੇ ਜੋ ਮੈਂ ਤੁਹਾਨੂੰ ਪਾਣੀ ਦੱਸਿਆ, ਪਾਣੀ ਤੁਸੀਂ ਗੁਨਗੁਨਾ ਤੇ ਕੋਸਾ ਪੀਓ। ਜੇ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਇਸ ਤਰ੍ਹਾਂ ਹੋ ਗਏ ਤੇ ਪਾਣੀ ਨੂੰ ਤੁਸੀਂ ਫਰਿੱਜ 'ਚ ਰੱਖ ਲਓ। ਜੇ ਤੁਸੀਂ ਜ਼ਿਆਦਾ ਬਣਾਉਂਦੇ ਹੋ, ਜੇ ਥੋੜ੍ਹਾ ਬਣਾਉਂਦੇ ਤਾਂ ਫਰਿੱਜ ਤੋਂ ਬਾਹਰ ਰੱਖ ਲਓ, ਬਾਹਰਲਾ ਪਾਣੀ ਪੀਓ।
ਠੰਡਾ ਪਾਣੀ ਤੁਹਾਡੇ ਲਈ ਜ਼ਹਿਰ ਹੈ ਜੀ। ਠੰਡਾ ਪਾਣੀ ਤੁਸੀਂ ਕਦੇ ਵੀ ਨਾ ਪੀਓ, ਨਾਰਮਲ ਵਾਟਰ ਪੀਓ। ਫਰਿੱਜ ਦਾ ਪਾਣੀ ਤੁਸੀਂ ਭੁੱਲ ਕੇ ਵੀ ਨਾ ਪੀਓ, ਘੜੇ ਦਾ ਪਾਣੀ ਪੀਓ। ਤੁਸੀਂ ਘੜਾ, ਕੋਰਾ ਘੜਾ ਲੈ ਕੇ ਉਹਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਤੁਸੀਂ ਦੇਖੋਗੇ ਥੋੜ੍ਹੇ ਦਿਨਾਂ ਬਾਅਦ ਹੀ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਪਰ ਇਹ ਜੋ ਮੈਂ ਤੁਹਾਨੂੰ ਕੁਛ ਕੁ ਗੱਲਾਂ ਦੱਸੀਆਂ, ਇਹ ਤੁਸੀਂ ਆਪਣੀ ਲਾਈਫ ਦਾ ਹਿੱਸਾ ਬਣਾ ਲਓ ਤਾਂ ਕਿ ਦੁਬਾਰਾ ਤੁਹਾਡੇ ਅੰਦਰ ਇਹ ਬਿਮਾਰੀ ਨਾ ਆਵੇ। ਤੇ ਬਾਈ ਵਾਲੀਆਂ ਚੀਜ਼ਾਂ ਤੋਂ, ਚੌਲਾਂ ਚੂਲਾਂ ਤੋਂ ਜਿੰਨਾ ਹੋ ਸਕਦਾ ਉਨਾ ਹੀ ਦੂਰ ਰਹੋ, ਤੁਸੀਂ ਬਿਲਕੁਲ ਠੀਕ ਰਹੋਗੇ। ਤੇ ਜੋ ਮੈਂ ਤੁਹਾਨੂੰ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਦੱਸੀਆਂ, ਇਹਨਾਂ ਤੋਂ ਤੁਹਾਨੂੰ ਬਚਣਾ ਪਊ ਤੇ ਦਵਾਈ ਤੁਹਾਨੂੰ ਇਹ ਸਿਰਫ 15 ਦਿਨਾਂ ਦੇ ਵਿੱਚ ਠੀਕ ਹੋ ਜੂਗੀ। ਸਾਡੀ ਮੰਮੀ 8 ਕੁ ਦਿਨਾਂ ਬਾਅਦ ਠੀਕ ਹੋ ਗਈ ਸੀ। ਉਹਨਾਂ ਨੇ ਸਾਨੂੰ 10 ਦਿਨ ਹੀ ਆਖਿਆ ਸੀ 10 ਦਿਨ ਤੁਸੀਂ ਦਵਾਈ ਵੀ ਪਾਣੀ ਇਸ ਤਰ੍ਹਾਂ ਪਿਆਉਣਾ ਇਹਨਾਂ ਨੂੰ, ਵੀ ਠੀਕ ਹੋ ਜਾਣਗੇ। ਪਰ ਅਸੀਂ 15-16 ਦਿਨ ਪਿਆਇਆ ਸੀ। ਤੇ ਜੇ ਤੁਸੀਂ ਥੋੜ੍ਹੇ ਹੋ ਤਾਂ 15-16 ਦਿਨ, ਜੇ ਤੁਹਾਨੂੰ ਜ਼ਿਆਦਾ ਟਾਈਮ ਹੋ ਗਿਆ ਯੂਰਿਕ ਐਸਿਡ ਹੋਏ ਨੂੰ, ਫਿਰ ਤੁਸੀਂ 20-25 ਦਿਨ ਪੀ ਲਓਗੇ ਤੇ ਬਿਲਕੁਲ ਠੀਕ ਹੋਵੋਗੇ। ਤੇ ਜੇ ਤੁਹਾਨੂੰ ਨਾ ਸਮਝ ਆਈ ਤੇ ਮੇਰੀ ਵੀਡੀਓ ਦੁਬਾਰਾ ਫੇਰ ਦੇਖ ਲੈਣਾ, ਰੋਕ ਰੋਕ ਕੇ ਦੇਖ ਲੈਣਾ, ਤੇ ਤੁਹਾਨੂੰ ਮੈਂ ਸਾਰੀ ਗੱਲ ਡਿਟੇਲ ਦੇ ਵਿੱਚ ਦੁਬਾਰਾ ਦੁਬਾਰਾ ਰਿਪੀਟ ਕੀਤੀ ਹੈ। ਜੇ ਕੋਈ ਨਾ ਸਮਝ ਆਈ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲੈਣਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।